ਆਪਣਾ ਅੱਜ ਸਭ ਤੋਂ ਪਹਿਲਾਂ ਮੈਨੂੰ ਬੜੀ ਖੁਸ਼ੀ ਦੀ ਮੌਕਾ, ਸਾਡੀ ਦਫ਼ਤਰ ਹਿਊਮਨ ਸਰਵਿਸ ਸੁਸਾਇਟੀ ਪੰਜਾਬ ਦੇ ਸਾਡੇ ਬਹੁਤ ਹੀ ਵਧੀਆ, ਇਮਾਨਦਾਰ, ਓਨੈਸਟ ਤੇ ਬੈਸਟ ਅਫਸਰ ਸਾਡੇ ਅੱਜ ਵਿੱਚ ਬੈਠੇ ਨੇ, ਜਸਵਿੰਦਰ ਸਿੰਘ ਢੀਂਡਸਾ ਜੀ। ਮੈਂ ਇਹਨਾਂ ਨੂੰ ਸਭ ਤੋਂ ਪਹਿਲਾਂ ਮੁਬਾਰਕਬਾਦ ਦਿੰਦਾ ਜੋ ਅੱਜ ਡੀਐਸਪੀ ਪ੍ਰਮੋਟ ਹੋਏ ਨੇ। ਮੈਨੂੰ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਕਾਬਿਲ ਅਫਸਰਾਂ ਨੇ ਹੀ ਮਤਲਬ ਜਦੋਂ ਤਰੱਕੀ ਮਿਲਦੀ ਹੈ, ਸਾਡੇ ਵਰਗੇ ਭਾਈਆਂ ਨੂੰ ਖੁਸ਼ੀ ਹੁੰਦੀ ਹੈ ਕਿ ਸਾਡੇ ਭਾਈ ਨਾਲ ਖੜੇ ਨੇ ਸਾਡੇ ਨੇ, ਕਿਉਂਕਿ ਇਹ ਹਮੇਸ਼ਾ ਹੀ ਦੇਖਿਆ ਮੈਂ ਇਹਨਾਂ ਨੂੰ ਲਗਾਤਾਰ, ਅੱਜ ਨਹੀਂ, ਬਹੁਤ ਪੁਰਾਣਾ, ਕਿ ਇਹ ਸੋਸ਼ਲ ਵਰਕ ਕਰਦੇ ਨੇ, ਸੋਸ਼ਲ ਵਰਕ ਦੇ ਨਾਲ ਰਹਿੰਦੇ ਨੇ। ਨਸ਼ੇ ਦੇ ਖਿਲਾਫ ਪੇੜ ਪੌਦੇ ਲਗਾਉਣਾ ਜਾਂ ਕੋਈ ਵੀ ਕੰਮ, ਇਹ ਹਰ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਅੱਜ ਮੈਂ ਇਹਨਾਂ ਦਾ ਪੰਜਾਬ ਹਿਊਮਨ ਸਰਵਿਸ ਸੁਸਾਇਟੀ ਵੱਲੋਂ ਸਟੇਟ ਪ੍ਰਧਾਨ ਜਤਿੰਦਰ ਸ਼ਰਮਾ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉਰੇ ਆਉਣ ਤੇ ਬਹੁਤ ਬਹੁਤ ਸਾਡੀ ਸਾਰੀ ਟੀਮ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਆਏ ਨੇ, ਤੇ ਅੱਗੇ ਵਾਸਤੇ ਵੀ ਜਿਵੇਂ ਜੋ ਸਾਡੇ ਸੋਸ਼ਲ ਵਰਕਰ ਹਨ ਨੇ, ਨਾਲ ਸਾਡੇ ਚੱਲਦੇ ਰਹਿੰਦੇ ਨੇ, ਸਾਡਾ ਪੂਰਾ ਸਾਥ ਦੇਣਗੇ। ਇਹ ਸਾਡੇ ਡੀਐਸਪੀ ਸਾਹਿਬ ਦੋ ਵਰਡ ਬੋਲਣਗੇ।
ਪਹਿਲਾਂ ਤਾਂ ਮੈਂ ਪ੍ਰਧਾਨ ਸਾਹਿਬ ਜਤਿੰਦਰ ਜੀ ਦਾ ਤੇ ਸਮੁੱਚੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਕਾਬਲ ਸਮਝਿਆ ਤੇ ਜੋ ਮਾਨ ਸਨਮਾਨ ਬਖਸ਼ਿਆ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਤੇ ਇਹ ਵਧਾਈ ਦੇ ਪਾਤਰ ਨੇ, ਜਿਹੜੀ ਇਹ ਆਪਣੀ ਸਮਾਜ ਸੇਵਾ ਲਈ ਸੁਸਾਇਟੀ ਚਲਾ ਰਹੇ ਨੇ, ਜਿਹਦੇ 'ਚ ਰੁੱਖ ਲਗਾਉਣੇ, ਨਸ਼ਿਆਂ ਵਿਰੁੱਧ ਸੈਮੀਨਾਰ ਤੇ ਹੋਰ ਸਮਾਜ ਦੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਚੰਗੇ ਕੰਮਾਂ ਵਿੱਚ ਹਿੱਸਾ ਲੈਂਦੇ ਆ, ਯੋਗਦਾਨ ਪਾਉਂਦੇ ਆ, ਉਸ ਲਈ ਇਹਨਾਂ ਨੂੰ ਤੇ ਇਹਨਾਂ ਦੀ ਟੀਮ ਨੂੰ ਮੈਂ ਵਧਾਈ ਵੀ ਦਿੰਦਾ, ਪ੍ਰਸ਼ੰਸਾ ਵੀ ਕਰਦੇ ਆ। ਤੇ ਕਿਉਂਕਿ ਜਿਹੜਾ ਸਮਾਜ ਹੈ, ਇਹ ਆਪਣੇ ਸਾਰਿਆਂ ਦੇ, ਕੱਲਾ ਕੱਲਾ ਜੇ ਇਨਸਾਨ ਆਪਣਾ ਰੋਲ ਨਿਭਾਊਗਾ ਤਾਂ ਹੀ ਨਰੋਇਆ ਸਮਾਜ ਬਣ ਸਕਦਾ ਹੈ। ਜਿੱਦਾਂ ਕਿ ਯੁੱਧ ਨਸ਼ੇ ਵਿਰੁੱਧ ਵੀ ਚੱਲ ਰਿਹਾ ਹੈ, ਹੋਰ ਬੜੇ ਤਰੀਕਿਆਂ ਨਾਲ ਆਪਾਂ ਆਪਣੇ ਸਮਾਜ ਨੂੰ ਅੱਛਾ ਬਣਾਉਣ ਲਈ ਕੰਮ ਕਰ ਰਹੇ ਹਾਂ ਕਿ ਸਾਰਿਆਂ ਨੇ ਰਲ ਕੇ, ਚਾਹੇ ਖੇਡਾਂ ਰਾਹੀਂ, ਰੁੱਖ ਲਗਾਉਣ ਰਾਹੀਂ, ਵਾਤਾਵਰਨ ਰਾਹੀਂ, ਮਤਲਬ ਲੋਕਾਂ ਨੂੰ ਅੱਗੇ, ਬੱਚਿਆਂ ਨੂੰ, ਯੂਥ ਨੂੰ ਪ੍ਰੇਰਨਾ ਦੇਣੀ ਹੈ ਕਿ ਜਿੰਨਾ ਕੁ ਨਸ਼ਿਆਂ ਤੋਂ ਬਚਾਇਆ ਜਾ ਸਕਦਾ, ਉਹਦੇ ਲਈ ਜੋ ਵੀ ਉੱਦਮ ਉਪਰਾਲੇ ਹੋ ਸਕਦੇ ਆ, ਉਹ ਸਾਰੇ ਮਿਲ ਕੇ ਅਸੀਂ ਵੀ ਪੂਰਾ ਸਹਿਯੋਗ ਕਰਾਂਗੇ ਇਸ ਸੰਸਥਾ ਨੂੰ ਅੱਗੇ ਵਾਸਤੇ, ਤਾਂ ਕਿ ਹੋਰ ਵੀ ਕਈ ਨਵੇਂ ਤਰੀਕਿਆਂ ਨਾਲ ਕੰਮ ਕੀਤੇ ਜਾ ਸਕਣ ਤੇ ਨਸ਼ਿਆਂ ਵਿਰੁੱਧ ਜਿਹੜੀ ਜਾਗਰੂਕਤਾ ਸੈਮੀਨਾਰ ਹੈ, ਮੁਹਿੰਮ ਹੈ, ਇਹਨੂੰ ਹੋਰ ਤੇਜ਼ੀ ਨਾਲ ਕਰਕੇ ਆਪਣਾ ਜਿਹੜਾ ਪੰਜਾਬ ਹੈ, ਉਹਦਾ ਵਾਤਾਵਰਨ ਸਾਰਾ ਕੁਝ ਵਧੀਆ ਬਣਾਈਏ ਤੇ ਆਉਣ ਵਾਲਾ ਯੂਥ, ਭਵਿੱਖ, ਆਪਣੇ ਸਾਰੇ ਪੰਜਾਬ ਦੇ ਬੱਚੇ, ਪੰਜਾਬੀਆਂ, ਮਤਲਬ ਸਾਰਿਆਂ ਦਾ ਭਵਿੱਖ ਹੈ ਜਿਹੜਾ ਅੱਛਾ ਸੁਨਹਿਰੀ ਹੋਵੇ, ਇਹੀ ਕਾਮਨਾ ਕਰਦੇ ਹਾਂ ਵੀ ਇਹ ਜਿਹੜਾ ਨਸ਼ਾ ਦਾ ਕੋਹੜ ਹੈ, ਇਹ ਜਿਹੜਾ ਬਿਲਕੁਲ ਖਤਮ ਹੋ ਜੇ, ਠੀਕ ਹੈ, ਆਪਾਂ ਮਤਲਬ ਪੂਰੇ ਮਾਣ ਨਾਲ ਕਹਾਈਏ ਤੇ ਨਸ਼ਾ ਮੁਕਤ ਪੰਜਾਬ ਹੋਵੇ। ਆਉਣ ਵਾਲੇ ਟਾਈਮ 'ਚ ਮਿਲ ਕੇ ਇੱਦਾਂ ਉਪਰਾਲੇ ਕੀਤੇ ਜਾਣਗੇ, ਉਮੀਦ ਕਰਦੇ ਹਾਂ, ਤੇ ਇਹਨਾਂ ਤੋਂ ਸਹਿਯੋਗ ਲੈ ਕੇ ਇਸ ਸੰਬੰਧੀ ਕਾਰਜ ਆਪਾਂ ਜ਼ਰੂਰ ਕਰਾਂਗੇ।
ਸਾਡੀ ਜੋ ਡੀਐਸਪੀ ਸਾਹਿਬ ਨੇ ਡਿਊਟੀ ਲਾਈ ਹੈ, ਅੱਜ ਜੋ ਮੀਟਿੰਗ ਹੋਈ ਹੈ ਨਸ਼ੇ ਦੇ ਖਿਲਾਫ, ਅਸੀਂ ਜੋ ਵੀ ਇਹਨਾਂ ਨੇ ਅੱਜ ਕਿਹਾ ਵੀ ਪੁਲਿਸ ਦਾ ਸਾਥ ਦੇਣਾ ਚਾਹੀਦਾ ਹੈ, ਸਾਡੀ ਜਿੱਥੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲੇਗੀ ਨਸ਼ੇ ਦੇ ਖਿਲਾਫ, ਅਸੀਂ ਇਹਨਾਂ ਨੂੰ ਦਵਾਂਗੇ ਗੁਪਤ, ਜਿਹਦਾ ਵੀ ਕੋਈ ਦੱਸੇਗਾ, ਉਹਦਾ ਨਾਮ ਗੁਪਤ ਰੱਖਿਆ ਜਾਏਗਾ। ਤੇ ਸਾਰੇ ਹੀ ਆਪਾਂ ਨੂੰ ਸਾਰੇ ਪੁਲਿਸ ਨਾਲ ਮਿਲ ਕੇ ਨਸ਼ੇ ਦੇ ਖਿਲਾਫ ਜੋ ਜੰਗ ਛਿੜੀ ਹੈ, ਉਹਦੇ ਖਿਲਾਫ ਆਪਾਂ ਨੂੰ ਪੂਰੀ ਲੜਾਈ ਲੜਨੀ ਚਾਹੀਦੀ ਹੈ। ਤੇ ਜੋ ਅੱਜ ਮੀਟਿੰਗ ਹੈ, ਅੱਜ ਮੈਂ ਡੀਐਸਪੀ ਸਾਹਿਬ ਦਾ ਉਰੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ।
ਜੋ ਕਿ ਪ੍ਰਧਾਨ ਸਾਹਿਬ ਜਤਿੰਦਰ ਸ਼ਰਮਾ ਜੀ ਤੇ ਸਮੁੱਚੀ ਟੀਮ ਦਾ ਮੈਂ ਸਨਮਾਨ ਦੇਣ ਲਈ ਬਹੁਤ ਧੰਨਵਾਦ ਕਰਦਾ। ਇਹ ਪ੍ਰੇਰਨਾ ਸਰੋਤ ਨੇ ਤੇ ਇਹ ਆਪਣੀ ਟੀਮ ਸਮੇਤ ਵੱਖ-ਵੱਖ ਮਤਲਬ ਸੁਸਾਇਟੀ ਵੱਲੋਂ ਕਾਰਜ ਕਰ ਰਹੇ ਨੇ, ਚਾਹੇ ਉਹ ਡਰੱਗਸ ਦੇ ਖਿਲਾਫ ਹੋਣ, ਚਾਹੇ ਰੁੱਖ ਲਗਾਉਣਾ ਹੋਣ, ਤੇ ਉਹਦੇ ਲਈ ਅਸੀਂ ਇਹਨਾਂ ਦੀ ਪ੍ਰਸ਼ੰਸਾ ਵੀ ਕਰਦੇ ਹਾਂ, ਵਧਾਈ ਵੀ ਦਿੰਦੇ ਹਾਂ। ਤੇ ਅਸੀਂ ਵੀ ਇਹ ਜਿਹੜਾ ਸਾਥ ਦੇ ਕੇ ਪੁਲਿਸ ਨੂੰ ਕੀ ਹੈ, ਕੋਈ ਵੀ ਅਲਾਮਤ ਹੈ, ਜਦ ਤੱਕ ਪਬਲਿਕ ਕੱਲਾ ਕੱਲਾ ਨਾਲ ਖੜ ਕੇ ਮੋਢੇ ਨਾਲ ਮੋਢਾ ਜੋੜ ਕੇ ਨਹੀਂ ਚੱਲੋਗੇ, ਉਨੀ ਦੇਰ ਬੜੀ ਪ੍ਰੋਬਲਮ ਆਉਂਦੀ ਹੈ। ਪੁਲਿਸ ਆਪਣਾ ਕਾਰਜ ਚੰਗੀ ਤਰ੍ਹਾਂ ਕਰ ਰਹੀ ਹੈ ਤੇ ਤੁਸੀਂ ਸਾਰਿਆਂ ਨੂੰ ਅੱਗੇ ਵੀ ਪਬਲਿਕ ਨੂੰ ਹੋਰ ਜਾਗਰੂਕ ਕਰੋ, ਅਵੇਅਰ ਕਰੋ ਵੀ ਇਹ ਪੁਲਿਸ ਨੂੰ ਇਸ ਸੰਬੰਧੀ ਜਿਹੜੀ ਹੈ, ਜੇ ਕਿਸੇ ਨੂੰ ਕੋਈ ਜਾਣਕਾਰੀ ਮਿਲਦੀ ਹੈ, ਮਤਲਬ ਗੁਪਤ ਤਰੀਕੇ ਨਾਲ ਚਾਹੇ ਦੱਸਿਆ ਜਾਵੇ, ਜ਼ਰੂਰ ਜਾਣੂ ਕਰਾਇਆ ਜਾਵੇ। ਜੋ ਬੱਚੇ ਕੋਈ ਐਡਿਕਟਡ ਨੇ, ਉਹਨਾਂ ਨੂੰ ਵੀ ਉਹ ਆਪਣੇ ਸਮਾਜ ਦਾ ਹੀ ਹਿੱਸਾ ਹੈ, ਕਿਸੇ ਨਾ ਕਿਸੇ ਤਰੀਕੇ ਪ੍ਰੇਰ ਕੇ ਖੇਡਾਂ ਵੱਲ ਲਿਜਾ ਕੇ ਜਾਂ ਉਹਨਾਂ ਦੀ ਜਿੱਦਾਂ ਵੀ ਹੈਲਪ ਹੋ ਸਕਦੀ ਹੈ, ਆਪਾਂ ਨੂੰ ਉਹ ਵੀ ਕਰਨਾ ਚਾਹੀਦਾ ਹੈ। ਜਿੱਥੇ ਚਲੋ ਵੱਡੇ ਪੱਧਰ ਤੇ ਹੈ, ਕਾਨੂੰਨ ਆਪਣੀ ਕਾਰਵਾਈ ਉਹ ਕਰਦਾ ਹੀ ਆ ਰਿਹਾ ਹੈ। ਤੇ ਨਸ਼ਾ ਤਾਂ ਇੱਕ ਨਾਮ ਖੁਮਾਰੀ ਨਾਨਕਾ ਚੜ੍ਹੇ ਰੇਤ ਬਿਨ ਰਾਤ, ਪਰਮਾਤਮਾ ਦੇ ਨਾਂ ਦਾ, ਚੰਗੇ ਕੰਮਾਂ ਦਾ ਨਸ਼ਾ ਤਾਂ ਇਹੀ ਹੋਣਾ ਚਾਹੀਦਾ ਬਸ। ਰੁੱਖ ਬਾਕੀ ਕਿ ਅਸੀਂ ਕਹਿੰਦੇ ਜਿਵੇਂ ਰੁੱਖ ਲਗਾਉਂਦੇ ਨੇ ਵੱਡੇ ਪੱਧਰ ਤੇ, ਉਹ ਲਗਾਏ ਜਾਣ, ਵਾਤਾਵਰਨ ਤਾਂ ਕਿ ਅੱਛਾ ਬਣ ਸਕੇ। ਤੇ ਆਉਣ ਵਾਲੇ ਸਮੇਂ 'ਚ ਸਾਰਿਆਂ ਤੋਂ ਇਹੀ ਉਮੀਦ ਕਰਦੇ ਹਾਂ ਤੇ ਅਸੀਂ ਵੀ ਆਪਣੇ ਵੱਲੋਂ ਜੋ ਹੋਊਗਾ ਇਹਨਾਂ ਨੂੰ ਸਹਿਯੋਗ ਕਰਕੇ ਸਮਾਜ ਅੱਛਾ ਵਾਤਾਵਰਨ ਬਣਾਉਣ ਲਈ, ਨਰੋਇਆ ਸਮਾਜ ਬਣਾਉਣ ਲਈ, ਤੰਦਰੁਸਤ ਪੰਜਾਬ ਬਣਾਉਣ ਲਈ, ਆਉਣ ਵਾਲੇ ਯੂਥ ਹੈ ਜਿਹੜਾ, ਉਹਨਾਂ ਲਈ ਆਪਾਂ ਤਾਂ ਕਿ ਪ੍ਰੇਰਨਾ ਸਰੋਤ ਬਣ ਸਕੀਏ।